ਹਾਂ ਭੈਣ ਜੀ, ਵੇਖ ਲਈ ਜੇ ਫੋਟੋ? ਹਾਂ, ਠੀਕ ਠੀਕ ਹੈ। ਤੇ ਏਦਾਂ ਹੋਣਾ ਚਾਹੀਦਾ ਵੀ ਲੋਹੜੀ ਤੋਂ ਪਹਿਲਾਂ ਪਹਿਲਾਂ ਸਾਰਾ ਸਮਾਨ ਆ ਜਾਣਾ ਚਾਹੀਦਾ ਵਾ। ਅੱਛਾ, ਤੇ ਫਿਰ ਪੈਸੇ ਤੁਸੀਂ ਸਾਨੂੰ ਦੇ ਜਾਓਗੇ ਕਿ ਜਾਂ ਆਪ ਦੇ ਕੇ ਜਾਓਗੇ? ਆਹੋ ਠੀਕ ਹੈ, ਅਸੀਂ ਤਾਂ ਨਾ ਆਪਣੀ ਮਰਜ਼ੀ ਦੇ ਨਾਲ ਪਸੰਦ ਕਰਕੇ ਆਏ ਜੀ। ਹਾਂ ਹਾਂ, ਤੇ ਪੈਸੇ ਨਾ ਕੋਈ ਸੱਠ ਕੁ ਹਜ਼ਾਰ ਰੁਪਈਆ ਲੱਗਣਾ ਜੇ। ਨਹੀਂ ਨਹੀਂ, ਇਹਦੋਂ ਘੱਟ ਨਹੀਂ ਲੱਗਣੇ ਹੈਗੇ। ਇਸੇ ਕਰਕੇ ਤਾਂ ਆਪਣੀ ਮਰਜ਼ੀ ਨਾਲ ਆਂਦੇ ਨੇ। ਤੇ ਦੇ ਜਾਇਓ ਫਿਰ, ਗੱਲਾਂ ਤੇ ਬੜੀਆਂ ਉਦਣ ਕਰਕੇ ਗਏ ਹੋ ਤੁਸੀਂ, ਚੇਤਾ ਰੱਖਿਓ। ਚਲੋ ਠੀਕ ਹੈ।
ਮੰਮੀ, ਕੀ ਗੱਲ ਹੋਈ? ਕਿਹਦਾ ਫੋਨ ਆਉਣ ਦਿਆ ਸੀ?
ਜਿਹਦਾ ਮਰਜ਼ੀ ਆਉਂਦਾ ਹੋਏਗਾ, ਤੂੰ ਪੁੱਛ ਕੇ ਕੀ ਲੈਣਾ ਇਹਦੇ ਵਿੱਚ?
ਮੈਂ ਕਿਹਾ ਬੜੀ ਉੱਚੀ ਉੱਚੀ ਦੇ ਹੋ ਨਾ ਗੱਲਾਂ ਕਰਨ, ਸ਼ਾਇਦ ਕੋਈ ਗੱਲਬਾਤ ਹੋਈ ਹੋਣੀ ਆ।
ਨਹੀਂ, ਕੋਈ ਗੱਲਬਾਤ ਨਹੀਂ ਹੋਈ, ਤੈਨੂੰ ਕਾਹਦੀ ਫਿਕਰ ਪੈ ਗਈ ਹੈ?
ਮੰਮੀ, ਮੈਂ ਤਾਂ ਉਦਾਂ ਹੀ ਪੁੱਛ ਲਿਆ ਵੀ ਸ਼ਾਇਦ ਕਿਸੇ ਨਾਲ ਕਿਤੇ ਲੜਨ ਲੁੜਨ ਤਾਂ ਨਹੀਂ ਦੇ ਤੁਸੀਂ।
ਨਹੀਂ ਨਹੀਂ, ਐਡੀ ਵੀ ਮੈਂ ਸ਼ੈਤਾਨ ਨਹੀਂ ਹੈਗੀ ਮੈਂ ਲੜਨਾ। ਮੈਂ ਫੋਨ ਦੇ ਵਿੱਚ ਕਿਸੇ ਨਾਲ ਲੜਨਾ? ਕੋਈ ਗੱਲ ਵੀ ਕਰਨੀ ਪੈਂਦੀ ਹੈ ਕਿਸੇ ਨਾਲ।
ਤੁਸੀਂ ਉੱਚੀ ਉੱਚੀ ਬੜਾ ਦੇ ਹੋ ਨਾ, ਅੱਗੇ ਤੇ ਤੁਸੀਂ ਕਦੇ ਇੰਨੀ ਉੱਚੀ ਗੱਲ ਕੀਤੀ ਨਹੀਂ, ਮੈਂ ਤਾਂ ਕਰਕੇ ਪੁੱਛਣ ਦੀ ਹਾਂ।
ਜਿੱਦਾਂ ਕੋਈ ਬੋਲੇ ਫਿਰ ਇਸ ਤਰ੍ਹਾਂ ਬੋਲਣਾ ਪੈਂਦਾ ਵਾ ਧੀਏ।
ਚਲੋ ਠੀਕ ਹੈ ਮੰਮੀ।
ਹਾਂ, ਚੇਚਾ ਪੁੱਛਣ ਆਈ ਹੈ ਮੈਨੂੰ, ਕਿੱਡੇ ਕੰਨ ਰੱਖਦੀ ਖੜੇ ਕਰਕੇ ਵੀ ਕਿਹਦਾ ਮੰਮੀ ਫੋਨ ਆਉਣ ਡਿਆ ਸੀ। ਪਤਾ ਲੱਗ ਗਿਆ ਹੋਣਾ ਨਾ ਇਹਨੂੰ ਵੀ ਮੇਰੇ ਪੇਕਿਆਂ ਤੋਂ ਹੀ ਹੈ।
ਨਵਦੀਪ, ਪਾਣੀ ਲੈ ਇੱਕ ਗਲਾਸ।
ਲੈ ਕੇ ਆਉਣੀ ਆ। ਠੰਡਾ ਲਿਆਵਾਂ ਕਿ ਜਾਂ ਮਾੜਾ ਜਿਹਾ ਕੋਸਾ ਕਰ ਲਾਂ?
ਠਾਰ ਭੰਨ ਲਈ ਮਾੜੀ ਜੀ।
ਚਲੋ ਠੀਕ ਹੈ, ਆ ਗਈ। ਹਲੋ।
ਹੁਣ ਪਿੰਡੋਂ ਆਉਣ ਡਿਆ ਸੀ?
ਨਹੀਂ।
ਆਹ ਨੰਬਰ ਤੁਹਾਡਾ ਹੀ ਨਹੀਂ ਹੈ ਪਿੰਡ ਦਾ?
ਹੈਗਾ ਤਾਂ ਉਹਨਾਂ ਦਾ ਹੀ ਹੈ। ਪਿੰਦਰ, ਕਿਤੇ ਫਿਰ ਮੰਮੀ ਉਹਨਾਂ ਨਾਲ ਹੀ ਤਾਂ ਨਹੀਂ ਦੇ ਗੱਲ ਕਰਨ?
ਕੀ ਮਤਲਬ?
ਇੱਥੇ ਦੇ ਹੀ ਬੜੀ ਉੱਚੀ ਉੱਚੀ ਗੱਲਾਂ ਕਰਨ, ਏਦਾਂ ਵਾ ਓਦਾਂ ਵਾ, ਤੇ ਮੈਂ ਪੁੱਛਿਆ ਆਣ ਕੇ ਤੇ ਆਂਦੇ ਵੀ ਤੈਨੂੰ ਕੀ ਲੱਗੇ, ਜਿਹਦਾ ਮਰਜ਼ੀ ਹੋਏ। ਨੰਬਰ ਦੇ ਉੱਤੇ ਫਿਰ ਇਹੋ ਹੀ ਹੈ।
ਗੱਲ ਵੀ ਆ ਦੋ ਕੁ ਮਿੰਟ ਹੋਈ ਆਵੇ।
ਪਤਾ ਨਹੀਂ ਮੈਨੂੰ ਫਿਰ ਕੀ ਗੱਲ ਹੋਈ ਹੋਊਗੀ, ਪੁੱਛਾਂ ਭਲਾ ਲਾ ਕੇ?
ਪੁੱਛ ਹਾਂ ਭਲਾ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ, ਤੁਸੀਂ ਸੁਣਾਓ? ਤੇ ਹੁਣੇ ਫੋਨ ਤੁਸੀਂ ਲਾਇਆ ਸੀ? ਅੱਛਾ ਅੱਛਾ, ਠੀਕ ਆ। ਤੇ ਕੋਈ ਗੱਲਬਾਤ ਹੋਈ ਆ ਤੁਹਾਡੀ ਮੰਮੀ ਦੇ ਨਾਲ? ਠੀਕ ਹੈ। ਨਹੀਂ ਨਹੀਂ, ਮੈਂ ਤਾਂ ਉੱਦਾਂ ਹੀ ਪੁੱਛਣ ਦੀ ਹਾਂ। ਮੈਂ ਆਖਿਆ ਉੱਤੇ ਤੁਹਾਡਾ ਨੰਬਰ ਆ ਤੇ ਮੰਮੀ ਦੇ ਹੀ ਗੱਲ ਕਰਨ, ਭਲਾ ਕੋਈ ਗੱਲਬਾਤ ਨਹੀਂ ਹੋਈ, ਬੜੀ ਉੱਚੀ ਉੱਚੀ ਬੋਲਣ ਦੇ ਸੀ ਨਾ ਉਹ, ਤੇ ਉਹਨਾਂ ਨੇ ਮੈਨੂੰ ਕੁਝ ਦੱਸਿਆ ਨਹੀਂ, ਮੈਂ ਚੱਲ ਤੁਹਾਨੂੰ ਪੁੱਛ ਲੈਣੀ ਆ। ਨਾ ਅੱਛਾ ਅੱਛਾ, ਠੀਕ, ਚਲੋ ਕੋਈ ਗੱਲ ਨਹੀਂ, ਫਿਰ ਕੀ ਕਰ ਸਕਦੇ ਗੱਲ, ਮੈਂ ਕਿਹੜਾ ਕਿਹਾ ਵੀ ਨਹੀਂ ਗੱਲ ਕਰ ਸਕਦੇ ਹੋ। ਹਾਂਜੀ ਮੰਮੀ, ਸਭ ਵਧੀਆ, ਠੀਕ ਠਾਕ। ਨਹੀਂ, ਮੈਂ ਕਿਹੜੀ ਗੱਲੋਂ ਟੈਨਸ਼ਨ ਲੈਣੀ ਆ, ਮੈਂ ਤਾਂ ਕਹਿੰਦੀ ਹਾਂ ਕਿ ਬੜੀ ਉੱਚੀ ਉੱਚੀ ਤੇ ਗੱਲਾਂ ਕਰਨੀ, ਕਿਤੇ ਤੁਹਾਡੇ ਨਾਲ ਨਾ ਕੋਈ ਗੱਲਬਾਤ ਹੋ ਗਈ ਹੋਏ ਉਹਨਾਂ ਦੀ। ਉਹਨਾਂ ਦਾ ਸੁਭਾਅ ਇਦਾਂ ਦਾ ਵਾ ਨਾ, ਝੱਟ ਹੀ ਕਾਹਲੇ ਪੈ ਜਾਂਦੇ ਆ। ਚਲੋ ਠੀਕ ਹੈ, ਕੋਈ ਨਹੀਂ, ਜਿੰਨੀ ਵਾਰੀ ਮਰਜ਼ੀ ਫੋਨ ਲਾਓ ਤੁਸੀਂ। ਹਾਂਜੀ ਮੰਮੀ, ਚਲੋ ਠੀਕ ਆ, ਚੰਗਾ। ਨਹੀਂ ਪਿੰਦਰ, ਉਹਨਾਂ ਨਾਲ ਤੇ ਕੋਈ ਗੱਲ ਨਹੀਂ ਹੋਈ, ਕਹਿੰਦੇ ਅਸੀਂ ਫੋਨ ਲਾਇਆ ਸੀ ਤੇ ਉਹਨਾਂ ਨੇ ਘੜੀਆਂ ਚੁੱਕ ਲਿਆ ਤੇ ਫਿਰ ਕਹਿੰਦੇ ਇਦਾਂ ਹੀ ਅਸੀਂ ਗੱਲਾਂ ਬਾਤਾਂ ਕਰਨ ਲੱਗ ਪਏ।
ਕੀ ਗੱਲ? ਅੱਛਾ ਠੀਕ।
ਤੇ ਮੈਂ ਕਿਹਾ ਵੀ ਤੁਹਾਨੂੰ ਤਾਂ ਨਹੀਂ ਕਿਤੇ ਕੁਛ ਕਿਹਾ? ਕਹਿੰਦੇ ਨਹੀਂ ਨਹੀਂ, ਸਾਨੂੰ ਉਹਨਾਂ ਨੇ ਕੀ ਕਹਿਣਾ ਵਾ। ਤੇ ਗੜੀਆਂ ਸਗੋਂ ਮੈਨੂੰ ਕਹਿਣ ਲੱਗ ਪਈ ਵੀ ਕਿਉਂ, ਕੀ ਗੱਲ, ਤੈਨੂੰ ਕੋਈ ਸ਼ੱਕ ਹੈ ਸਾਡੇ ਤੇ, ਅਸੀਂ ਗੱਲ ਨਹੀਂ ਕਰ ਸਕਦੇ ਤੇਰੀ ਸੱਸ ਨਾਲ?
ਠੀਕ ਆ।
ਮੈਂ ਕਿਹਾ ਵੀ ਨਹੀਂ ਕਰ ਤੇ ਤੁਸੀਂ ਸਕਦੇ ਹੋ, ਮੈਂ ਕਿਹਾ ਮੰਮੀ ਦਾ ਸੁਭਾਅ ਏਦਾਂ ਦਾ, ਕਿਤੇ ਕੁਛ ਕਹਿ ਨਾ ਦਿੱਤਾ ਹੋਏ ਉਹਨਾਂ ਨੇ।
ਆਹੋ ਚਲੋ ਤੇ ਤੇਰੀ ਗੱਲ ਸਹੀ ਏ। ਤੇ ਤਿਆਰ ਹੋ ਹਾਂ,
ਕਿੱਥੇ ਜਾਣਾ?
ਮਾਸੀ ਦੀ ਕੁੜੀਆਂ ਨੂੰ ਲੋਹੜੀ ਦੇ ਆਈਏ।
ਚਲੋ ਕੋਈ ਗੱਲ ਨਹੀਂ, ਦੇ ਆਉਂਦੇ ਆ।
ਮੰਮੀ ਆਖਣ ਡੇ ਸਵੇਰੇ।
ਅੱਛਾ।
ਪਹਿਲਾਂ ਤੇ ਤਿਆਰ ਹੋਏ ਹਾਂ ਮੈਂ ਤੇ ਮੰਮੀ, ਤੇ ਮੁੜ ਕਹਿੰਦੇ ਨਵਦੀਪ ਨੂੰ ਲੈ ਜਾ ਨਾਲ।
ਹੂੰ। ਚਲੋ ਕੋਈ ਗੱਲ ਨਹੀਂ, ਮੈਂ ਚੱਲ ਜਾਂਗੀ ਨਾਲ, ਫਿਰ ਕੀ ਆ, ਦਿਨ ਦਿਹਾੜ ਆ, ਨਾਲੇ ਧੀਆਂ ਨੂੰ ਦੇਣਾ ਚਾਹੀਦਾ ਵਾ।
ਇੱਕ ਕੰਮ ਹੋਰ ਕਰਾਂਗੇ, ਨਾਲੇ ਆਉਂਦਿਆਂ ਤੁਹਾਡੇ ਪਿੰਡੋਂ ਹੋ ਆਵਾਂਗੇ।
ਹਾਂਜੀ। ਸੱਚੀ ਪਿੰਦਰ?
ਲੈ ਤੇ ਹੋਰ, ਮੈਂ ਮਖੌਲ ਕਰਨ ਡਿਆ ਤੇਰੇ ਨਾਲ।
ਤੇ ਨਾਲੇ ਮੈਂ ਇੱਕ ਗੱਲ ਪੁੱਛਾਂ, ਤੁਹਾਨੂੰ ਗੁੱਸਾ ਤਾਂ ਨਾ ਕਰੋਗੇ?
ਗੁੱਸਾ ਮੈਂ ਕਿਹੜੀ ਗੱਲੋਂ ਕਰਨਾ, ਤੂੰ ਪੁੱਛ ਜਿਹੜੀ ਮਰਜ਼ੀ ਗੱਲ।
ਤੁਸੀਂ ਆਪਣੀ ਮਾਸੀ ਦੀਆਂ ਕੁੜੀਆਂ ਨਾਲ ਕਿੰਨਾ ਕਰਦੇ ਹੋ, ਪਰ ਉਹ ਇੱਥੇ ਕਦੀ ਆਈਆਂ ਤੇ ਹੈ ਨਹੀਂ ਆ।
ਨਵਦੀਪ ਗੱਲ ਦੱਸਾਂ ਤੈਨੂੰ ਮੈਂ ਕੀ ਏ, ਪਹਿਲਾਂ ਹੁੰਦੀਆਂ ਹੁੰਦੀਆਂ ਸੀ, ਹੁਣ ਬੱਚੇ ਪੜ੍ਹਦੇ ਨੇ ਤੇ ਵਿਆਹੀਆਂ ਨੇ, ਫਿਰ ਤੈਨੂੰ ਪਤਾ ਹੀ ਘਰਾਂ ਚੋਂ ਕਿੱਥੇ ਨਿਕਲਿਆ ਜਾਂਦਾ।
ਤੇ ਹੁਣ ਮੰਮੀ ਨੇ ਜਦੋਂ ਛੁੱਟੀਆਂ ਹੋਈਆਂ ਸੀ ਉਦੋਂ ਵੀ ਉਹਨਾਂ ਨੂੰ ਕਿੰਨਾ ਫੋਨ ਕੀਤਾ ਸੀ ਕਿ ਪੁੱਤ ਤੁਸੀਂ ਇੱਥੇ ਆਓ, ਇੱਥੇ ਆਓ, ਉਹ ਉਦੋਂ ਵੀ ਨਹੀਂ ਆਈਆਂ ਹੈਗੀਆਂ।
ਆਉਣਾ ਤਾਂ ਸਹੀ ਹੀ ਉਹਨਾਂ ਨੇ, ਉਹ ਵੱਡੀ ਭੈਣ ਕੇ ਆ ਗਏ, ਉਹਨਾਂ ਦੀ ਗੰਨ ਨਾਨਾ, ਉਹਨਾਂ ਨੂੰ ਦੋਵਾਂ ਨੂੰ ਵੀ ਇਕੱਠੀਆਂ ਹੀ ਜਾਈਏ।
ਹੂੰ। ਆਹੋ ਇਹ ਵੀ ਗੱਲ ਸਹੀ ਆ ਤੇ ਜੇ ਉਹ ਫਿਰ ਉਹ ਇੱਥੇ ਆ ਜਾਂਦੀਆਂ ਤੇ ਅਗਲੀਆਂ ਨੇ ਕਹਿਣਾ ਸੀ ਵੀ ਅਸੀਂ ਆਈਆਂ ਵਾ ਤੇ ਇਹ ਆਪ ਗਾਂਹ ਚਲ ਗਈਆਂ ਵਾ।
ਹੂੰ ਹੂੰ ਫਿਰ ਕਈ ਕੁਝ ਵੇਖਣਾ ਪੈਂਦਾ।
ਤੇ ਪਿੰਦਰ, ਤੁਹਾਡੇ ਤੁਸੀਂ ਆਪਣੀ ਮਾਸੀ ਦੀਆਂ ਕੁੜੀਆਂ ਵੱਲੋਂ ਕਹਿੰਦੇ ਤੇ ਤੁਹਾਡੀ ਮਾਸੀ ਮੂਸੀ ਹੋਣੀ ਤੇ ਕਦੇ ਕੋਈ ਜੀ ਇੱਥੇ ਆਇਆ ਨਹੀਂ ਹੈਗਾ, ਨਾ ਕਦੇ ਉਹਨਾਂ ਦਾ ਕੋਈ ਫੋਨ ਆਇਆ ਵਾ।
ਨਵਦੀਪ ਇਹ ਬੜੀ ਲੰਮੀ ਕਹਾਣੀ, ਮੈਂ ਤੈਨੂੰ ਫੇਰ ਕਿਤੇ ਦੱਸਾਂਗਾ।
ਨਹੀਂ ਫਿਰ ਵੀ ਮਾੜਾ ਮੋਟਾ ਮੈਨੂੰ ਦੱਸੋ ਤੇ ਸਹੀ ਕੀ ਗੱਲਬਾਤ ਵਾ।
ਉਹ ਨਹੀਂ ਮਿਲਦੇ ਵਰਤਦੇ।
ਕਿਉਂ ਮਿਲਦੇ ਵਰਤਦੇ ਕਿਉਂ ਨਹੀਂ ਆ?
ਹੁਣ ਬਹੁਤੀਆਂ ਗੱਲਾਂ 'ਚ ਨਹੀਂ ਪੈਣਾ, ਤਿਆਰ ਹੋ ਤੇ ਚੱਲੀਏ।
ਆਪਣੀਆਂ ਕੁੜੀਆਂ ਕੋਲ ਤੇ ਜਾਂਦੇ ਹੀ ਹੋਣਗੇ।
ਉਹ ਯਾਰ ਫੇਰ ਉਹ ਗੱਲ, ਨਹੀਂ ਜਾਂਦੇ ਤੇ ਤੱਜੇ ਤੇ ਆਪਾਂ ਚੱਲੇ ਆ।
ਹਾਏ ਹਾਏ,
ਮੇਨ ਜਿਹੜਾ ਨਾ ਕੁੜੀਆਂ ਨਾਲ ਨਹੀਂ ਵਰਤਦੇ ਉਹ ਭਰਾ ਭਰਜਾਈ ਜਿਹੜੇ ਨੇ।
ਹੱਦ ਹੋਈ ਆ। ਉਹਨਾਂ ਨੇ ਭਲਾ ਕੀ ਲੈ ਜਾਣਾ ਹੁੰਦਾ ਵਾ ਵਿਚਾਰੀਆਂ ਨੇ? ਏਦਾਂ ਦਿਨ ਤਿਉਹਾਰ ਹੋਏ ਤੇ ਫੇਰ ਹੀ ਕੁਛ ਦੇ ਕੇ ਆਉਣਾ ਹੁੰਦਾ ਵਾ।
ਇਹੋ ਤੇ ਫਿਰ ਇਹੋ ਤੇ ਗੱਲਾਂ ਨਾ ਜੇ ਕੋਈ ਸਮਝੇ ਤੇ ਫੇਰ ਹੀ ਆ ਨਾ।
ਤੇ ਚਲੋ ਪਿੰਦਰ, ਫਿਰ ਮੈਂ ਤੁਹਾਡੇ ਨਾਲ ਚੱਲਦੀ ਆ, ਨਾਲੇ ਉਹਨਾਂ ਨੂੰ ਮੇਰੇ ਬਾਰੇ ਵੀ ਪਤਾ ਲੱਗ ਜੂਗਾ ਕਿ ਮੈਂ ਕਿੱਦਾਂ ਦੀ ਆ, ਤੇ ਨਾਲੇ ਮੈਨੂੰ ਵੀ ਉਹਨਾਂ ਦਾ ਪਤਾ ਲੱਗ ਜੂਗਾ ਵੀ ਉਹ ਕਿੱਦਾਂ ਦੀਆਂ ਨੇ।
ਤੂੰ ਜਾਈ ਤੇ ਸਹੀ ਵੇਖੀ ਤੇ ਉਹਨਾਂ ਨਾ ਹੱਥਾਂ ਤੇ ਚੁੱਕ ਲੈਣਾ ਵਾ।
ਸੱਚੀ ਇੰਨੀਆਂ ਚੰਗੀਆਂ ਵਾ, ਫਿਰ ਉਹਨਾਂ ਨੂੰ ਸਗੋਂ ਆਉਣਾ ਚਾਹੀਦਾ ਸੀ ਛੁੱਟੀਆਂ ਦੇ ਵਿੱਚ।
ਲੈ ਤੇ ਹੋਰ
ਮੈਨੂੰ ਕੀ ਪਤਾ ਸੀ, ਮੈਂ ਆਪ ਕਹਿ ਦਿੰਦੀ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ ਆ, ਗਰਮੀਆਂ ਚ ਆ ਜਾਣਗੀਆਂ ਹਨਾ ਵੀ।
ਕਿਉਂ ਕੋਈ ਨਹੀਂ, ਮੈਂ ਉਹਨਾਂ ਨਾਲ ਪੱਕਿਆਂ ਕਰਕੇ ਆਵਾਂਗੀ ਹੁਣ ਵੀ ਦੀਦੀ ਜ਼ਰੂਰ ਆਇਓ, ਜੇ ਉਹ ਨਹੀਂ ਮਿਲਦੇ ਵਰਤਦੇ ਤੇ ਅਸੀਂ ਜੋ ਹੈਗੇ ਆ।
ਆਹੋ ਮੇਰੇ ਸੁਣ ਗੱਲ, ਬਹੁਤੀਆਂ ਗੱਲਾਂ 'ਚ ਨਾ ਪਈਏ, ਇਹ ਨਾ ਮੰਮੀ ਆਖਣ ਵੀ ਮੈਂ ਜਾਣਾ ਵਾ ਉਹਨੇ ਨਹੀਂ ਜਾਣਾ। ਤਿਆਰ ਹੋ ਤੇ ਇੱਥੋਂ ਤੁਰੀਏ।
ਮੈਂ ਨਾ ਬਸ ਮਾੜਾ ਜਿਹਾ ਸੂਟ ਪ੍ਰੈਸ ਕਰਨਾ ਵਾ ਤੇ ਕਰ ਲਾਂ।
ਕਰ ਲੈ ਤੇ ਮੇਰੇ ਕੱਪੜੇ ਵੀ ਕੱਢ ਦੇ।
ਠੀਕ।
ਵੇਖਾ ਕਿੱਡਾ ਸੁੱਤਾ, ਇਹਨੂੰ ਦੁਪਹਿਰੇ ਨੀਂਦ ਆਈ। ਪਿੰਦਰ, ਆ ਉੱਠ ਕੇ ਬਾਹਰ ਵੇਖ, ਸਮਾਨ ਲਾ ਆਣ ਕੇ।
ਹਾਂਜੀ ਮੰਮੀ। ਸਮਾਨ?
ਆਹੋ, ਉਹ ਗੱਡੀ ਆਈ ਹੈ, ਤੈਨੂੰ ਤਾਂ ਪਤਾ ਹੀ ਨਹੀਂਗਾ, ਤੇ ਜਾ ਕੇ ਲਵਾ।
ਮੰਮੀ ਸਮਾਨ ਕਿਹੜਾ ਆਇਆ ਏ?
ਵੇ ਬਾਹਰ ਉੱਠ ਕੇ ਵੇਖੇਂਗਾ ਤੇ ਤੈਨੂੰ ਪਤਾ ਲੱਗੇਗਾ ਨਾ।
ਹੂੰ ਕੀ ਮੰਗਾ ਲਿਆ ਜੇ ਇਹੋ ਜਿਹਾ?
ਚੱਲ ਵਾਹਵਾ ਹੀ ਧੁੱਪ ਲੱਗੀ ਆ ਤੇ ਦੋ ਚਾਰ ਧੁੱਪਾਂ ਲੱਗਣਗੀਆਂ ਤੇ ਸੁੱਕ ਜਾਣਗੀਆਂ ਤੇ ਬਾਅਦ ਚ ਅੰਦਰ ਲਾ ਛੱਡਾਂਗੇ। ਪਾਥੀਆਂ ਨਾਲ ਦੀ ਤੇ ਕੋਈ ਮੌਜ ਹੀ ਨਹੀਂ।
ਗੁਰਲੀਨ, ਤੂੰ ਇੱਥੇ ਰੁਕ ਕੀ ਕਰੀ ਜਾਣ ਡਈ ਆ?
ਕਰਨ ਕੀ ਡਈ ਆ, ਮੈਂ ਪਾਥੀਆਂ ਫੋਲ ਛੱਡਣੀ ਆ ਤੇ ਚੁੱਲ੍ਹੇ ਨਾਲ ਦੀ ਤੇ ਮੌਜ ਨਹੀਂ, ਸੁੱਕ ਜਾਣਗੀਆਂ ਚੱਲ ਤੇ ਫਿਰ ਅੰਦਰ ਲਾ ਛੱਡਾਂਗੇ।
ਆਹੋ, ਇਹ ਤੇ ਤੇਰੀ ਗੱਲ ਵੈਸੇ ਠੀਕ ਆ। ਇਹ ਆ ਵੀ ਸ਼ਾਮਾਂ ਨੂੰ ਚੁੱਲ੍ਹੇ ਵੀ ਘੜੀ ਅੱਗ ਉੱਗ ਸੇਕਣ ਦਾ ਮਜ਼ਾ ਆਉਂਦਾ, ਜਿੱਦਾਂ ਠੰਡਾ ਮੌਸਮ ਆ ਤੇ ਧੁੰਦ ਧੰਦ ਦੇ ਵਿੱਚ ਵੀ ਇਹ ਕਹਿ ਦਈਦਾ ਗੈਸ ਆਪਣੀ ਜਗ੍ਹਾ ਵਾ ਤੇ ਚੁੱਲ੍ਹੇ ਦਾ ਨਜ਼ਾਰਾ ਆਪਣਾ ਵਾ।
ਭਾਵੇਂ ਲੱਖ ਹੀ ਰੂਮ ਹੀਟਰ ਵੀ ਲਾਉਂਦੇ ਆ ਨਾ, ਉਹ ਨਹੀਂ ਹੁੰਦਾ ਜੋ ਚੁੱਲ੍ਹੇ ਦਾ ਸੇਕ ਹੁੰਦਾ ਵਾ ਪਾਥੀਆਂ ਦਾ।
ਨਾਲੇ ਤੇ ਇਹ ਆ ਵੀ ਗੈਸ ਦੀ ਬਚਤ ਤੇ ਨਾਲੇ ਲਾਗੇ ਬੱਚੇ ਵੀ ਬਹਿ ਕੇ ਅੱਗ ਉੱਗ ਸੇਕ ਲੈਂਦੇ ਆ।
ਰਜਾਈਆਂ 'ਚ ਤੇ ਬਹਿੰਦੀਆਂ ਹੀ ਨਹੀਂ ਦੋਵੇਂ, ਤੇ ਮੈਂ ਤਾਂ ਹੀ ਕਿਹਾ ਵੀ ਚੱਲ ਅੱਗ ਬਲਦੀ ਹੋਏ ਤੇ ਨਿਆਣਾ ਬੰਦਾ ਬਹਿ ਜਾਂਦਾ।
ਤੇ ਤੂੰ ਕੱਲੀ ਨੇ ਜਾਏ ਕਿੱਥੇ ਕਦਾ ਨਾਲ ਕੇ ਇਹਨੂੰ ਡਾਹ ਹੀ ਲੈਣਾ ਸੀ।
ਡਾਉਣਾ ਕੀ, ਕਿੰਨੀਆਂ ਕੀ, ਮੈਂ ਚੱਲ ਕਰ ਲੈਨੀ ਆ।
ਚੱਲ ਠੀਕ ਹੈ, ਵੇਖ ਲੈ ਜਿੱਦਾਂ ਠੀਕ ਲੱਗਦਾ। ਤੇ ਮੈਂ ਨਾ ਸ਼ਹਿਰ ਚੱਲਿਆ ਈ ਓ, ਉੱਥੇ ਨਾ ਇੱਕ ਤਾਂ ਫਿਰ ਫੀਡ ਚਾਹੀਦੀ, ਬੋਰੀ ਖਤਮ ਹੋਈ, ਉਹ ਲੈਣ ਚੱਲੇ ਈ, ਤੇ ਨਾਲੇ ਆੜ੍ਹਤੀ ਵੱਲੋਂ ਮੈਂ ਹੋ ਕੇ ਆਉਣਾ, ਦੋ ਹਜ਼ਾਰ ਰੁਪਇਆ ਮੈਂ ਫੜ ਲਿਆਉਣਾ ਉਹਦੇ ਕੋਲ।
ਆੜਤੀਏ ਵੱਲ ਕੀ ਕਰਨ ਜਾਣਾ ਸੀ? ਨਾਲੇ ਤੁਸੀਂ ਕਹਿਣ ਤੇ ਡੇ ਫੀਡ ਜੋਗੇ ਪੈਸੇ ਹੈਗੇ ਆ।
ਗੁਰਲੀਨ, ਫੀਡ ਜੋਗੇ ਤੇ ਪੈਸੇ ਗਏ ਹੈਗੇ ਆ, ਪਰ ਇਹ ਆ ਵੀ ਕੱਲ ਦੀ ਲੋਹੜੀ ਗਈ ਆ ਨੰਗ ਤੇ ਭੂਆ ਨੇ ਕੀਤਾ ਨਾ ਗੁੱਸਾ, ਤੇ ਅੱਜ ਵੀ ਆਪਾਂ ਚੱਲ ਜਾਂਗੇ ਨਾ, ਤੇ ਇਹ ਆ ਵੀ ਉਹਨਾਂ ਭੂਆ ਨੇ ਫੇਰ ਥੋੜੀ ਸ਼ਾਂਤ ਹੋ ਜਾਣਾ ਵੀ ਚੱਲ ਆਏ ਤੇ ਹੈਗੇ ਆ। ਤੇ ਨਾਲੇ ਤੈਨੂੰ ਪਤਾ ਹੀ ਆ, ਧੀਆਂ ਨੂੰ ਪੇਕਿਆਂ ਦੀ ਹਮੇਸ਼ਾ ਤਾਂਘ ਹੁੰਦੀ ਆ ਵੀ ਕੋਈ ਨਾ ਕੋਈ ਦਿਨ ਤਿਉਹਾਰ ਤੇ ਪਹੁੰਚੇ।
ਨਹੀਂ, ਇਹ ਤੇ ਹੈ ਵਾ, ਆਸ ਹੀ ਹੁੰਦੀ ਆ ਪੇਕਿਆਂ ਦੇ ਸਿਰ ਤੇ ਤੇ ਧੀਆਂ ਜਿੰਦੀਆਂ ਨੇ ਵੀ ਚੱਲ ਆਉਣਗੇ।
ਤੇ ਨਾਲੇ ਜਾਵਾਂਗੇ ਜੇ ਤੇ ਕਵਲ ਦੇ ਵਿਆਹ ਦੀਆਂ ਜਿਹੜੀਆਂ ਰਿਸ਼ਤੇ ਦੀਆਂ ਨੇ, ਭੂਆ ਨਾਲ ਗੱਲਬਾਤ ਫੇਰ ਕਰਾਵਾਂਗੇ ਵੀ ਗਾਂਹ ਹੁਣ ਭੂਆ ਕਿੱਦਾਂ ਕਰੀਏ ਜਾਂ ਕੀ ਕਰਨਾ ਵਾ, ਸਲਾਹ ਮਸ਼ਵਰਾ ਕਰ ਲਾਂਗੇ ਨਾ ਕੋਈ ਬਹਿ ਕੇ।
ਆਹ ਫੋਨ ਤੇ ਤੇ ਗੱਲ ਹੁੰਦੀ ਨਹੀਂ ਆ, ਤੇ ਚੱਲ ਮੈਂ ਘਰ ਜਾ ਕੇ ਕੀਤੀ ਗੱਲ ਵੱਖਰੀ ਹੁੰਦੀ ਆ।
ਉਹ ਨਾਲੇ ਤੈਨੂੰ ਪਤਾ ਫੋਨਾਂ ਫਾਨਾਂ ਦੀਆਂ ਗੱਲਾਂ ਹੁੰਦੀਆਂ ਨੇ ਹੋਰ, ਜੋ ਬੈਠ ਕੇ ਤੇ ਆਮੋ ਸਾਹਮਣੇ ਗੱਲ ਹੋ ਜਾਣੀ ਹੈ ਨਾ ਪਰਿਵਾਰ 'ਚ, ਉਹਦੇ ਨਾਲ ਦੀ ਮੌਜ ਹੈ ਨਹੀਂ ਆ।
ਤੁਸੀਂ ਫਿਰ ਚੱਲੇ ਸਹੀ, ਉਧਰੋਂ ਹੀ ਉਧਰ ਹੋਇਓ।
ਨਹੀਂ, ਉਧਰੋਂ ਕਿੱਧਰੋਂ, ਦੋਵੇਂ ਜਾਣੇ ਚੱਲਾਂਗੇ, ਮੈਂ ਇਕੱਲੇ ਨੇ ਕੀ ਕਰਨਾ ਜਾ ਕੇ।
ਨਹੀਂ, ਮੈਂ ਚੱਲ ਤੁਸੀਂ ਹੋਵੋ।
ਦੋਵੇਂ ਜਾਣੇ ਜਾਵਾਂਗੇ, ਨਾਲੇ ਜਾਂਦਿਆਂ ਕੋਈ ਤੈਨੂੰ ਪਤਾ ਵੀ ਕਲਾ ਖਾਲੀ ਹੱਥੀ ਮੂੰਹ ਥੋੜਾ ਵਿਖਾਲਣ ਜਾਣਾ ਵਾ। ਦਿਨ ਤਿਉਹਾਰ ਆ, ਕੋਈ ਮੂੰਗਫਲੀ ਰਿਓੜੀ ਗੱਚਕਾਂ ਬੱਚੇ ਨੇ ਸਭ ਕੁਝ ਲੈ ਜਾਂਗੇ।
ਨਹੀਂ ਤੇ ਨਹੀਂ ਚੱਲ ਉਹ ਤੇ ਤੁਸੀਂ ਲੈ ਜਿਓ ਤੇ ਆਪਣੇ ਨਿਆਣਿਆਂ ਲਈ ਵੀ ਲੈ ਆਇਓ ਘਰ।
ਚਲੋ ਉਹ ਵੀ ਆਪਣੇ ਲਈ ਤੇ ਮੈਂ ਅੱਜ ਹੀ ਫੜੀ ਲਿਆਵਾਂਗਾ, ਤੇ ਉਧਰ ਨੂੰ ਮੁੜ ਕੇ ਜਾਂਦਿਆਂ ਨਾ ਸਮਾਨ ਲੈ ਜਾਂਗੇ ਜਿਹੜਾ ਵੀ ਖੜਨਾ ਹੋਊਗਾ।
ਚਲੋ ਕੋਈ ਗੱਲ ਨਹੀਂ, ਜਾਂਦੇ ਆ ਫਿਰ ਲੈ ਜਾਂਗੇ।
ਹਾਂ, ਤੇ ਤੂੰ ਇਹ ਵੀ ਹੁਣ ਮਿੰਟੋ ਮਿੰਟੀ ਕੰਮ ਨਿਬੇੜ ਲਾ, ਉਹ ਨਾ ਮੈਂ ਸ਼ਹਿਰੋਂ ਆਵਾਂ ਤੇ ਫੇਰ ਤੂੰ ਆਉਂਦੇ ਨੂੰ ਕੋਈ ਪੀਣਾ ਪਾਇਆ ਵੀ ਮੈਂ ਕੱਪੜੇ ਧੋਣੇ ਆਹ ਕਰਨਾ ਵਾ।
ਨਹੀਂ ਨਹੀਂ, ਮੈਂ ਤੁਹਾਡੇ ਆਉਂਦਿਆਂ ਨੂੰ ਤਿਆਰ ਹੀ ਰਹਾਂਗੀ।
ਚੱਲ ਠੀਕ ਆ ਫਿਰ, ਤੇ ਨਾਲੇ ਇਹ ਆ ਵੀ ਮੈਂ ਤੇ ਇਹੋ ਕੱਪੜੇ ਜਿਹੜੇ ਪਾਏ ਆ ਠੀਕ ਆ, ਤੂੰ ਵੇਖ ਲਈ ਆਪਣਾ ਜਿੱਦਾਂ ਵੀ ਕਰਨਾ। ਤੇ ਨਿਆਣੇ ਨਾਲ ਖੜਨੇ ਆ ਕਿ ਨਹੀਂ?
ਨਹੀਂ, ਨਿਆਣੇ ਕੀ ਖੜਨੇ ਆ, ਠੰਡ ਬੜੀ ਆ, ਕਵਲ ਚੱਲ ਘਰੇ ਹੀ ਆ ਤੇ ਨਿਆਣਿਆਂ ਨੂੰ ਘਰੇ ਹੀ ਚੀਜ਼ਾਂ ਲਿਆ ਕੇ ਦੇ ਦੇਣੇ ਆ।
ਹੈ ਤਾਂ ਸਹੀ, ਉਹ ਵੀ ਕੱਲੀ ਨੂੰ ਮੁੜ ਕੇ ਵਕਤੀ ਨਾ ਪਾ ਛੱਡਣ, ਤੈਨੂੰ ਪਤਾ ਤੰਗ ਵੀ ਬੜੇ ਕਰਦੀਆਂ ਨੇ।
ਨਹੀਂ ਪਾਉਂਦੀਆਂ, ਉੱਥੇ ਵੀ ਸਤਾਉਣਾ ਹੀ ਆ।
ਚੱਲ ਵੇਖ ਲਈ ਜਿੱਦਾਂ ਠੀਕ ਲੱਗਦਾ।
ਨਾਲੇ ਛੇਤੀ ਤੇ ਹੀ ਆ ਜਾਣਾ ਵਾ।
ਟਾਈਮ ਬੜਾ ਹੋ ਗਿਆ, ਹੁਣ ਮੈਂ ਆ ਗਿਆ ਹੀ ਹਾਂ, ਬਾਕੀ ਗੱਲਾਂ ਬਾਅਦ ਚ ਕਰਦੇ ਆ।
ਚੱਲ ਠੀਕ ਆ, ਖਾਲੀ ਲਾਵਾਂ। ਆਹ ਤੇ ਗਿੱਲੀਆਂ ਹੀ ਆ ਹਜੇ।
ਦੇਖਾ ਅੰਦਰ ਭਰ ਗਿਆ ਨੇ, ਕਿੱਡਾ ਸੋਹਣਾ ਲੱਗਣ ਡਿਆ ਵਾ।
ਮੰਮੀ, ਉਹ ਗੱਡੀ ਵਾਲਾ ਨਾ ਪੰਜ ਸੌ ਰੁਪਇਆ ਮੰਗਣ ਡਿਆ ਵਾ ਕਿਰਾਇਆ।
ਹੂੰ। ਤੇ ਗੱਡੀ ਵਾਲਾ ਕਿਰਾਇਆ ਮੰਗਣ ਡਿਆ, ਦੁਕਾਨ ਵਾਲਿਆਂ ਨੇ ਉਹਨੂੰ ਦੱਸਿਆ ਨਹੀਂ?
ਮੰਮੀ ਆਂਦੇ ਵੀ ਕਿਰਾਇਆ ਘਰ ਵਾਲਿਆਂ ਦਾ ਹੀ ਹੁੰਦਾ ਏ, ਦੁਕਾਨ ਵਾਲੇ ਥੋੜੀ ਦੇਣਾ ਏ।
ਕਿਰਾਇਆ ਤੇ ਵਿੱਚ ਹੀ ਹੁੰਦਾ ਵਾ।
ਉਹ ਮੰਮੀ ਪੰਜ ਸੌ ਰੁਪਇਆ ਦਓਗਾ।
ਉਹ ਫਰਿੱਜ ਦੇ ਥੱਲੇ ਵੇਖ ਭਲਾ ਕਿੰਨੇ ਕਿੰਨੇ ਪੈਸੇ ਇੱਥੇ ਮੈਂ ਰੱਖੇ ਦੇ ਹੈ ਸਨ।
ਹਾਂ ਮੰਮੀ, ਹੈਗੇ ਨੇ।
ਅਬ ਖਾ ਕੇ ਜਾਈ ਮੈਨੂੰ ਕਿੰਨੇ ਨੇ।
ਮੰਮੀ ਪੰਜ ਸੌ ਹੀ ਏ, ਵੱਧ ਤੇ ਹੋ ਨਹੀਂ ਜਾਣੇ।
ਚੱਲ ਠੀਕ ਆ, ਠੀਕ ਆ, ਜਾ ਦੇ ਆ। ਹੁੰਦਾ ਤੇ ਵਿੱਚ ਹੀ, ਪਰ ਆਂਦੇ ਹੋਣੇ ਨੇ ਵੀ ਲੈ ਹੀ ਲਈਏ, ਜਿੰਨਾ ਕਿਰਾਇਆ ਮਿਲੇਗਾ ਓਨਾ ਹੀ ਸਾਨੂੰ ਵਾਧੂ ਹੀ ਹੈ।
ਆਹ ਸੋਫੇ ਨੇ ਤੇ ਟੌਰ ਹੀ ਬਣਾਤੀ ਏ। ਸੱਜੇ ਮੈਂ ਆਖਾਂ ਮੰਮੀ ਕਿਹੜੀ ਗੱਲੋਂ ਆਂਦੇ ਸੀ ਕਿ ਥੱਲੋਂ ਸਲਾਬ ਨਾ ਨਿਕਲੇ, ਪਾਣੀ ਨਿਕਲਦਾ ਵਾ ਤੇ ਉੱਤੇ ਮੈਟ ਜਿਹਾ ਵਿਛਾ ਦਈਏ, ਤਾਂ ਹੀ ਕਰਦੇ ਸੀ। ਵੇਖ ਲਓ ਕਿੱਡੇ ਚਲਾਕ ਨੇ, ਸਾਨੂੰ ਕਿਤੇ ਪਤਾ ਨਹੀਂ ਲੱਗਣ ਦਿੱਤਾ ਕਿ ਮੈਂ ਆਹ ਚੀਜ਼ ਵੀ ਵੇਖ ਕੇ ਆਈ ਆ। ਪੁੱਛਦੀ ਆ ਨਾ ਮੰਮੀ ਨੂੰ ਕਿ ਮੰਮੀ ਤੁਸੀਂ ਕਿਹੜੇ ਵੇਲੇ ਵੇਖ ਆਏ ਹੋ ਇਹਨਾਂ ਨੂੰ, ਤੇ ਹੈ ਵੀ ਨਾਲੇ ਕਿੰਨੇ ਸੋਹਣੇ ਆ।
ਵੇਖ ਆਈ ਏ, ਸੋਹਣੇ ਨੇ?
ਮੰਮੀ ਬੜੇ ਹੀ ਜ਼ਿਆਦਾ ਸੋਹਣੇ ਆ। ਮੰਮੀ ਤੁਸੀਂ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ। ਮੈਂ ਪਿੰਦਰ ਨੂੰ ਪੁੱਛਣ ਦੀ ਹਾਂ, ਉਹ ਕਹਿੰਦੇ ਮੈਨੂੰ ਨਹੀਂ ਪਤਾ ਹੈਗਾ, ਤੇ ਮੈਂ ਤੇ ਉਹਨਾਂ ਦੇ ਸਾਹਮਣੇ ਇਹ ਗੱਲ ਪੁੱਛਣੀ ਤਾਂ ਕਰਕੇ ਵੀ ਅਗਲੇ ਕਹਿਣਗੇ ਵੀ ਇਹਨਾਂ ਦੇ ਘਰ 'ਚ ਚੀਜ਼ ਆਈ ਆ ਤੇ ਇਹਨਾਂ ਨੂੰ ਪਤਾ ਨਹੀਂ ਆ, ਤੇ ਤੁਸੀਂ ਕਿਹੜੇ ਵੇਲੇ ਜਾ ਕੇ ਵੇਖ ਆਏ ਹੋ?
ਤੇ ਕੀ ਗੱਲ, ਮੈਂ ਤੁਹਾਨੂੰ ਕੋਈ ਗਿਫਟ ਨਹੀਂ ਦੇ ਸਕਦੀ? ਤੂੰ ਇੰਨਾ ਮੈਨੂੰ ਦੱਸ ਵੀ ਅੰਦਰ ਭਰਿਆ ਕਿ ਨਹੀਂ ਹੁਣ?
ਮੰਮੀ ਬੜਾ ਹੀ ਸੋਹਣਾ ਲੱਗਣ ਦਿਆ ਅੰਦਰ ਤੇ ਰੰਗ ਵੀ ਬਹੁਤ ਸੋਹਣਾ ਵਾ। ਵੇਖੋ ਮੈਟ ਦੇ ਨਾਲ ਹੀ ਮੈਚ ਹੋ ਗਿਆ ਵਾ। ਤੁਸੀਂ ਤਾਂ ਮੈਨੂੰ ਲੱਗਦਾ ਪਹਿਲਾਂ ਹੀ ਸਾਰੀਆਂ ਤਿਆਰੀਆਂ ਕਰਕੇ ਰੱਖੀਆਂ ਸੀ, ਤਾਂ ਹੀ ਇੰਨੀ ਤਿਆਰੀ ਕਰਾਈ ਸੀ ਕਮਰੇ ਦੀ।
ਮੈਂ ਕਿਹਾ ਤੁਹਾਨੂੰ ਬਾਅਦ ਵਿੱਚ ਹੀ ਦੱਸਾਂਗੀ, ਸਾਰੇ ਕੰਮ ਕਰਕੇ ਨਾ ਫੇਰ ਹੀ ਤੁਹਾਨੂੰ ਦੱਸਾਂਗੀ।
ਪਰ ਵੈਸੇ ਮੰਮੀ ਓਦਾਂ ਵੇਖ ਲਓ, ਆਹ ਕਮਰਾ ਹੁਣ ਤਿਆਰ ਤਿਉਰ ਹੋਇਆ ਵਾ, ਵਿੱਚ ਚੀਚੂ ਜੜਾਈ ਕਿੰਨਾ ਸੋਹਣਾ ਲੱਗਦਾ ਵਾ। ਮੈਂ ਤਾਂ ਨਹੀਂ
ਆਹ ਤੇ ਨਾਲੇ ਹੁਣ ਘਰ ਭਰਿਆ ਲੱਗਦਾ ਵਾ।
ਮੈਂ ਤਾਂ ਨਹੀਂ ਮੰਮੀ ਅੰਦਰਾਂ 'ਚ ਵੀ ਹੌਲੀ ਹੌਲੀ ਕਰਾ ਛੜੀਏ, ਇਦਾਂ ਹੀ ਭਾਵੇਂ ਇੱਕ ਇੱਕ ਦੋ ਦੋ ਕਰਕੇ ਕਰਾ ਲੈਨੇ ਆ।
ਚਲ ਕੋਈ ਨਹੀਂ, ਵੇਖ ਲਾਂਗੇ ਫੇਰ, ਜਿੱਦਾਂ ਹੋਏਗਾ ਨਾ ਫਿਰ ਕਰ ਲਾਂਗੇ।
ਤੇ ਮੰਮੀ ਕੋਈ ਮੂੰਹ ਮਿੱਠਾ ਤੇ ਕਰਾਉਣ ਨੂੰ ਕੋਈ ਚੀਜ਼ ਤੇ ਲਿਆਉਂਦੇ ਪਏ ਨਾ।
ਠੀਕ ਹੈ, ਕੋਈ ਨਹੀਂ, ਮੈਂ ਪਿੰਦਰ ਨੂੰ ਘਲਾਉਣੀ ਆ ਤੇ ਡੱਬਾ ਮੰਗਾ ਲੈਣੀ ਆ। ਮੈਂ ਤੇ ਤਾਂ ਨਹੀਂ ਦੱਸਿਆ ਵੀ ਜੇ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਫਿਰ ਤੇ ਤੁਹਾਂ ਆਖਣਾ ਸੀ ਵੀ ਮੰਮੀ ਨੂੰ ਪਤਾ ਵਾ। ਤੇ ਕੋਈ ਨਹੀਂ, ਮੈਂ ਮੰਗਾ ਲੈਣੀ ਆ ਹੁਣੇ ਹੀ। ਜਿੱਥੇ ਇੰਨੇ ਪੈਸੇ ਖਰਚੇ ਨੇ ਉੱਥੇ ਸੌ ਰੁਪਈਏ ਦਾ ਡੱਬਾ ਨਹੀਂ ਮੈਂ ਮੰਗਾ ਸਕਦੀ?
ਮੰਮੀ ਫਿਰ ਮੰਗਾਓ ਤੇ ਮੈਂ ਬਣਾਉਣੀ ਆ ਚਾਹ ਤੇ ਉੱਥੇ ਬਹਿ ਕੇ ਪੀਨੇ ਆ ਮਜ਼ੇ ਦੇ ਨਾਲ।
ਚਲੋ ਠੀਕ ਹੈ, ਬਣਾ ਤੂੰ ਚਾਹ, ਮੈਂ ਆਨੀ ਆ ਪਿੰਦਰ ਨੂੰ। ਵੈਸੇ ਬਣਦੇ ਤੇ ਬੜੇ ਚਲਾਕ ਨੇ, ਪਰ ਇਹਨਾਂ ਨੂੰ ਸਮਝ ਨਹੀਂ ਲੱਗੀ ਵੀ ਇਹ ਆਏ ਕਿੱਥੋਂ ਨੇ। ਪਤਾ ਤੇ ਇਹਨਾਂ ਨੂੰ ਬਾਅਦ ਚ ਹੀ ਲੱਗੇਗਾ।